News channel zero four ਵਿੱਚ ਤੁਹਾਡਾ ਸਵਾਗਤ ਹੈ। ਸਾਦਿਕ ਚ ਪੰਚਾਇਤੀ ਰਿਕਾਰਡ ਦੀ ਜਾਂਚ ਸ਼ੁਰੂ ਹੋਈ, ਪੰਚਾਇਤ ਦੇ ਦੁਕਾਨਦਾਰਾਂ ਨੂੰ ਮਿਲੇਗਾ ਇਨਸਾਫ। ਜ਼ਿਆਦਾ ਜਾਣਕਾਰੀ ਲਈ ਦੇਖਦੇ ਹਾਂ ਅਰਸ ਸੱਚਰ ਦੇ ਜ਼ੁਬਾਨੀ ਨੈਬ ਰਾਜ ਦੀ ਰਿਪੋਰਟ।
ਗੱਲ ਜੀ, ਪਿਛਲੇ ਕੁਝ ਮਹੀਨਿਆਂ ਦੇ ਵਿੱਚ ਮੇਰੇ ਕੋਲੇ ਸਾਦਿਕ ਦੇ ਕਾਫੀ ਲੋਕ, ਮੇਰੇ ਇੱਕ ਦੋਸਤ ਹੈ ਬਹੁਤ ਅੱਛਾ ਗੁਰਪ੍ਰੀਤ ਉੱਥੋਂ ਦਾ, ਉਹ ਉਹਨਾਂ ਨੂੰ ਮੇਰੇ ਕੋਲੇ ਲੈ ਕੇ ਆਇਆ। ਉਹਨਾਂ ਦੀਆਂ ਪੰਚਾਇਤ ਦੇ ਵਿੱਚ ਉੱਥੇ ਦੁਕਾਨਾਂ ਆਉਂਦੀਆਂ। ਜਦ ਉਹਨਾਂ ਨੇ ਮੈਨੂੰ ਆਪਦੀ ਹੱਡਬੀਤੀ ਸਾਰੀ ਸੁਣਾਈ ਵੀ ਅਸੀਂ ਜੀ ਪੁਰਾਣੀ ਪੰਚਾਇਤ ਨੂੰ, ਜੋ ਕਿ ਕਾਬਜ ਸੀ ਪਿਛਲੀ ਪੰਚਾਇਤ, ਅਸੀਂ ਆਪਦਾ ਸਾਰਾ ਬਣਦੇ ਪੈਸੇ ਬਕਾਇਆ ਉਹਨਾਂ ਨੂੰ ਭਰਤਾ ਸੀ, ਪਰ ਉਹ ਬਕਾਇਆ ਸਾਡਾ ਰਜਿਸਟਰਾਂ 'ਚ ਨੋਟ ਨਹੀਂ ਹੋਇਆ, ਉਹਦੇ ਚੋਂ ਕੁਝ ਕੁ ਪੈਸੇ ਹੀ ਨੋਟ ਹੋਏ। ਮੈਂ ਉਹਨਾਂ ਤੋਂ ਉਦਾਹਰਨ ਦੇ ਤੌਰ ਤੇ ਪੁੱਛਿਆ ਵੀ ਕਿਵੇਂ? ਉਹ ਕਹਿੰਦੇ ਜੀ ਜਿਵੇਂ ਮੇਰੇ ਪੈਸੇ ਇੱਕ ਲੱਖ ਗਿਆਰਾਂ ਹਜ਼ਾਰ ਪੰਜ ਸੌ ਬਾਹਠ ਰੁਪਏ ਬਣਦੇ ਸੀ, ਸਿਰਫ ਗਿਆਰਾਂ ਹਜ਼ਾਰ ਪੰਜ ਸੌ ਬਾਹਠ ਦੀ ਐਂਟਰੀ ਕਰਾਈ, ਲੱਖ ਰੁਪਈਆ ਖਾ ਗਏ ਜੀ, ਚਾਟੀ ਕਰ ਗਏ, ਜਿਹਨੂੰ ਕਰਪਸ਼ਨ ਵੀ ਕਿਹਾ ਜਾ ਸਕਦਾ ਹੈ, ਹੇਰਾਫੇਰੀ ਵੀ ਕਿਹਾ ਜਾ ਸਕਦਾ ਹੈ, ਚਾਰ ਸੌ ਵੀਹ ਵੀ ਕਿਹਾ ਜਾ ਸਕਦਾ ਹੈ। ਇਸ ਗੱਲ ਤੇ ਕਾਰਵਾਈ ਕਰਦੇ ਹੋਏ ਮੈਂ ਇੱਕ ਇਹ ਮਸਲਾ ਧਿਆਨ ਚ ਲਿਆਂਦਾ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦੇ। ਉਹਨਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਐਸਐਸਪੀ ਫਰੀਦਕੋਟ ਮੈਡਮ ਨੂੰ ਇਹ ਮਸਲਾ ਭੇਜਿਆ। ਉਹਨਾਂ ਤੋਂ ਹੁਣ ਇਹ ਮਸਲਾ ਐਸਐਚਓ ਸਾਦਿਕ ਨੂੰ ਆ ਗਿਆ। ਮੈਨੂੰ ਇਹ ਪਤਾ ਹੈ ਤੇ ਤੁਹਾਨੂੰ ਵੀ, ਮੈਂ ਸਾਦਿਕ ਦੇ ਏਰੀਏ ਦੇ ਦੁਕਾਨਾਂ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ, ਮੈਨੂੰ ਲੱਗਦਾ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ, ਜਿਨ੍ਹਾਂ ਕੋਲੇ ਪੰਚਾਇਤੀ ਦੁਕਾਨਾਂ ਹੈ ਉਹਨਾਂ ਦੇ ਪੈਸਿਆਂ ਨਾਲ ਹੇਰ-ਫੇਰ ਹੋਈ ਹੈ। ਹੁਣ ਇਹ ਮੌਕਾ ਹੈ ਦੋਸਤੋ, ਇੱਕ ਇਨਕੁਆਇਰੀ ਜੇ ਸੀਐਮ ਸਾਹਿਬ ਨੇ ਖੋਲੀ ਹੈ ਤੇ ਤੁਹਾਡਾ ਫਰਜ਼ ਬਣਦਾ ਹੈ, ਜੇ ਤੁਸੀਂ ਚਾਹੁੰਦੇ ਹੋ ਵੀ ਜੋ ਪੈਸਿਆਂ ਦਾ ਤੁਹਾਡਾ ਹੱਕ ਤੁਹਾਨੂੰ ਮਿਲ ਜੇ, ਤਾਂ ਇਸ ਇਨਕੁਆਇਰੀ ਦੇ ਵਿੱਚ ਮੇਰਾ ਸਾਥ ਜ਼ਰੂਰ ਦਿਆ ਜੇ। ਜਿਨ੍ਹਾਂ ਜਿਨ੍ਹਾਂ ਨੇ ਵੀ ਪੈਸੇ ਖਾਧੇ ਹੋਣਗੇ, ਵਾਅਦਾ ਹੈ ਮੇਰਾ ਤੁਹਾਡੇ ਨਾਲ, ਆਪਾਂ ਉਹਨਾਂ ਨੂੰ ਬਖਸ਼ਾਂਗੇ ਨਹੀਂ, ਚਾਰ ਸੌ ਵੀਹ ਦਾ ਪਰਚਾ ਦੇ ਕੇ ਅੰਦਰ ਦਿਆਂਗੇ, ਨਾਲੇ ਉਹਨਾਂ ਦਾ ਚਿਹਰਾ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ, ਭਾਵੇਂ ਤਾਂ ਉਹ ਉਸ ਵੇਲੇ ਦੇ ਪ੍ਰਸ਼ਾਸਨ ਦੇ ਬੰਦੇ ਸੀ, ਭਾਵੇਂ ਉਹ ਕੁਝ ਪੰਚਾਇਤ ਦੇ ਬੰਦੇ ਸੀ। ਧੰਨਵਾਦ।